ਇੱਕ ਕੁੜੀ ਆਂਦੀ ਹੈ ਜਲੰਧਰ ਪ੍ਰਮੋਸ਼ਨ ਕਰਨ ਅੰਮ੍ਰਿਤਸਰ ਤੋਂ, Thar ਗੱਡੀ ਆ ਉਤੋਂ, ਉਹਦੀ ਕਿਸ਼ਤ ਨਹੀਂ ਨਿਕਲਦੀ ਉਤੋਂ।
ਕਿਹਦੀ ਗੱਲ ਕਰਦਾ ਪਾ ਤੂੰ? ਨਾਮ ਲੈ ਦੇ ਹੁਣ ਕੀ।
Aishleen. ਇਹ ਤੋਂ।
ਕਰਨ ਦੱਤਾ ਨਾਮ ਦੇ ਰੋਸਟਰ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋਵੋਗੇ, ਕਿਉਂਕਿ ਇਹ ਪੰਜਾਬੀ ਰੀਲਸ ਵਾਲਿਆਂ ਨੂੰ ਰੋਸਟ ਕਰਦਾ ਹੈ। ਇਸ ਤੋਂ ਇਲਾਵਾ ਇਹ ਰੋਸਟ ਹੀ ਨਹੀਂ ਕਰਦਾ, ਨਾਲ ਦੀ ਨਾਲ ਆਪਣੇ ਪੈਰ ਵੀ ਪਿੱਛੇ ਕਰ ਜਾਂਦਾ ਹੈ। ਸਾਰੇ ਕਹਿੰਦੇ ਹਨ ਕਿ ਆਪਣੀ ਗੱਲ ਕਹਿ ਕੇ ਇਹ ਮੁੱਕਰ ਜਾਂਦਾ ਹੈ, ਇਸ ਕਰਕੇ ਇਸ ਨੂੰ ਦੋਗਲਾ ਨਾਮ ਦਾ ਟੈਗ ਮਿਲਿਆ ਹੋਇਆ ਹੈ। ਆਏ ਦਿਨ ਇਹ ਕਿਸੇ ਨਾ ਕਿਸੇ ਬਾਰੇ ਬੁਰਾ ਬੋਲ ਕੇ ਉਹਨਾਂ ਚੀਜ਼ਾਂ ਤੋਂ ਮੁੱਕਰ ਜਾਂਦਾ ਹੈ। ਹੁਣ ਕੁਝ ਦਿਨ ਪਹਿਲਾਂ ਇਸਨੇ Aishleen ਬਾਰੇ ਬੋਲਿਆ ਹੈ ਕਿ ਇਸ ਤੋਂ ਆਪਣੀ ਗੱਡੀ ਦੀ ਕਿਸ਼ਤ ਨਹੀਂ ਭਰੀ ਜਾਂਦੀ ਅਤੇ ਜਲੰਧਰ ਪ੍ਰਮੋਸ਼ਨਾਂ ਕਰਨ ਵਾਸਤੇ ਆਂਦੀ ਹੈ। Aishleen ਨੇ ਵੀ ਰਿਪਲਾਈ ਦਿੰਦੇ ਹੋਏ ਆਪਣੀ ਇੱਕ ਰੀਲ ਤੇ ਗਾਣਾ ਲਾਇਆ ਕਿ ਤੇਰੇ ਪਿਓ ਦੀ ਤਨਖਾਹ ਵੀ ਮੇਰਾ ਖਰਚਾ ਨਹੀਂ ਚੱਕ ਸਕਦੀ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਣਾ ਅਤੇ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ।